ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਵੀ ਹੁਣ ਘਰ ਦਾ ਕੰਮ ਦਿਖਾਈਏ, ਕਿੰਨਾ ਹੋ ਗਿਆ, ਕਿੰਨਾ ਰਹਿ ਗਿਆ, ਕਿੰਨੀ ਟਾਇਲ ਲੱਗੀ ਹੋਈ, ਕਿੰਨੀ ਰਹਿ ਗਈ। ਅੱਜ ਨਵੀਂ ਨਵੀਂ ਚੀਜ਼ ਦਿਖਾ ਦਈਏ ਅੱਜ, ਜਿਹੜੀ ਲਾਈਟ ਲੱਗੀ ਅੱਜ।
ਹਾਂ, ਦਿਖਾ ਦੇ, ਦਿਖਾ ਦੇ।
ਪਹਿਲਾਂ ਉੱਪਰ ਦਿਖਾ ਦੀ।
ਬਾਹਰ ਦਿਖਾ ਦੇ, ਬਾਹਰ।
ਆਹ ਲਾਈ ਅੱਜ। ਉਰੇ ਤੇ ਨਹੀਂ, ਉਰੇ ਤੇ ਬਣਨੇ ਆ ਮੁਰਲੀਆਂ ਲਾਈਟਾਂ ਤੇ ਆ ਪਿਛਲੀਆਂ ਲਾਈਟਾਂ। ਇਹਦਾ ਚੰਨਣਾ ਹਲੇ ਘੱਟ ਹੈ। ਜਿਹੜੀ ਵਿੱਚ ਚਿੱਟੀ ਲਾਈਟ ਲੱਗੀ ਹੈ ਨਾ, ਆਹ ਇਹਦਾ ਚੰਨਣਾ ਦੇਖੋ ਵੀ ਕਿੰਨਾ। ਇਹਦਾ ਉਹਦੇ ਨਾਲੋਂ ਵੱਧ ਜਿਹੜੀ ਗੱਬੇ ਲਾਈਟਾਂ ਲੱਗੀਆਂ, ਉਹਨਾਂ ਨਾਲੋਂ ਵੱਧ ਚੰਨਣਾ ਹੈ ਬਈ ਇਹਨਾਂ ਦਾ। ਦੇਖੋ, ਇਹ ਰਾਤ ਨੂੰ ਪਤਾ ਲੱਗੂਗਾ। ਹੁਣੇ ਪਤਾ ਲੱਗ ਰਿਹਾ ਲਾਈਟਾਂ ਚੱਲਣਾ ਕਿੰਨਾ ਹੈ ਨਾ। ਮੈਂ ਜਿਹੜੀਆਂ ਦੂਈਆਂ ਲਾਈਟਾਂ ਉਹਨਾਂ ਚੱਲਣਾ ਨਹੀਂ ਹੈ ਇੰਨਾ ਜਿੰਨਾ ਇਹਦਾ ਚੱਲਣਾ ਹੈ।
ਹਾਏ, ਕਿੰਨੀਆਂ ਸੋਹਣੀਆਂ ਲੱਗੀਆਂ।
ਹੁਣ ਇਹ ਬੰਦ ਕਰਕੇ ਦੇਖੋ, ਦੂਈਆਂ ਬਾਲ ਕੇ ਦੇਖੋ।
ਹਾਏ,
ਆਹ ਸਾਈਡ, ਆਹ ਸਾਈਡ, ਆਹ ਸਾਈਡ, ਜਿੱਥੇ ਆ ਪੱਖੇ ਵਾਲੀ ਸੁੱਚ ਹੈ।
ਪੱਖਾ ਵੀ ਲਾਤਾ।
ਹਾਂ, ਇਹ ਤਾਂ ਬਦਲੂਗੇ। ਆ ਦੇਖੋ, ਇਹਦਾ ਚੱਲਣਾ ਘੱਟ ਲੱਗਦਾ ਦੂਈ ਵਾਲੋ। ਆਹੀ ਆਹੀ ਉਹੀ ਆ, ਲੇਟ ਬਲਦੀ ਥੋੜੀ ਜੀ, ਲੇਟ ਬਲੂੰਗੀ। ਆਹ ਦੇਖੋ, ਹੈ ਨਾ?
ਵਾਓ।
ਹੂੰ, ਮੋਟਰ ਦੀ ਸੁੱਚ ਵੀ ਉਰੀ ਲਾਤੀ, ਬਾਲ ਕੇ ਦਿਖਾਇਓ। ਮੋਟਰ, ਮੋਟਰ, ਮੋਟਰ।
ਮੋਟਰ ਲਾਤੀ।
ਹੂੰ।
ਵਧੀਆ ਕਰਿਆ।
ਉਹ ਦੇਖੋ।
ਟੈਂਕੀ ਨੂੰ ਭਰਨੇ ਨੂੰ।
ਹੂੰ।
ਮੈਂ ਤਾਂ ਉੱਪਰ ਵੀ ਨੀ ਦੇਖਿਆ ਕਿੰਨੇ ਹੋ ਗਏ।
ਉੱਪਰ ਦਿਖਾਈਏ।
ਵਾਹ, ਪੱਖਾ ਤਾਂ ਚਲੋ ਮੈਂ ਮਿੰਜੇ ਮੁੰਜੇ ਡਾਹ ਹੋਣੇ ਕਹਿੰਦਾ ਉੱਪਰ ਵੀ ਪੱਖਾ ਲਾਤਾ।
ਹਾਲੇ ਪੱਖਾ। ਹਾਂ, ਉੱਪਰ ਕਿਹੜਾ ਮੀਂਹ ਮੂੰਹ ਪੈਂਦਾ ਫੇਰ ਨਾ ਵਧੀਆ।
ਵਾਓ। ਹਾਂ, ਮਿੰਜੇ ਡਾਹ ਲੈ, ਲਾਈਟ ਭੱਜੀ ਹੈ, ਇਨਵੇਟਰ ਲਾ ਲੈ।
ਹੂੰ ਹੂੰ, ਇਹ ਇਨਵੇਟਰ ਬਸ।
ਆਪਣੇ ਲਾਈਟ ਜਿਵੇਂ ਬਹੁਤ ਭੱਜਦੀ ਹੈ।
ਹੂੰ, ਅੱਜ ਇਹਨਾਂ ਨੇ ਉਰੇ ਲਾ ਦੇਣੀ ਆ।
ਉੱਪਰ ਉੱਪਰ ਆਓ ਸਾਹਮਣੇ ਇੱਧਰ
ऊपर वाले बॉक्स में।
ਇਸ ਵੱਲ ਨਾ ਉਹਦੇ ਆ ਗਈ।
ਅੱਛਾ ਜੀ, ਉਹਦੇ ਵਿੱਚ।
हाँ जी।
ਅੱਛਾ, ਠੀਕ ਹੈ। ਉੱਥੇ ਤਾਂ ਲਾ ਦੇ।
ਉਹ ਉੱਥੇ ਵੀ ਮੈਂ ਕਹਿੰਦਾ ਐਂ ਲਾ ਲੈਂਦੇ ਥੱਲੇ ਨੂੰ ਹੀ।
कौन सी?
ਉੱਤੇ ਹੈਗਾ ਫਿਰ ਚਾਰ ਵਾਲੀ ਲਾਈਟ ਵੀ ਚਾਰੇ ਪਾਸੇ ਨੂੰ ਫੈਲਦੀ ਇੱਕ ਤੂੰ ਲੈ ਕੇ ਨਹੀਂ ਜਾਏਗਾ।
ਨਹੀਂ, ਉਹ ਲੱਗ ਤਾਂ ਜਾਣੀ, ਜਾਣੀ ਕਿ ਇਹ ਕਹਿ ਰਹੇ ਵੀ ਪਿੱਛੇ ਬੈਕ ਸਾਈਡ ਜਿਹੜੀ ਆ ਲਾਈਟ ਹੈ ਨਾ, ਉਹ ਕਹਿੰਦੇ ਰੋਸ਼ਨੀ ਪੈਣੀ ਹੈ ਬੈਕ ਸਾਈਡ।
हाँ हाँ। ये वही अंकल जी जो आप टॉप इन के लिए उसमें नहीं गए थे मॉडल टाउन में देखने?
ਬੈਕ ਸਾਈਡ
ਨਹੀਂ ਨਹੀਂ, ਸਾਰੇ ਯਾਰ ਅਸੀਂ ਕਿ ਲੈ ਕੇ ਆਏ ਹੋਏ, ਉਹਦੇ ਚਾਰੇ ਪਾਸੇ ਨੂੰ ਪੈਂਦੀ ਲਾਈਟ।
ਉਹ ਜਿਹੜੀ ਮੈਂ ਤੈਨੂੰ ਦੱਸਿਆ ਇਹ ਵਾਲੀ,
हाँ, प्रोफाइल वाली।
ਪਰ ਚਾਰ ਪਾਸੇ ਨੂੰ ਪੈਂਦੀ, ਅਹ ਦੋ ਇੱਥੇ ਨਿਕਲੇ, ਦੋ ਉੱਪਰ ਨਿਕਲੇ, ਚਾਰੇ ਪਾਸੇ ਘੁੰਮ ਜਾਣੀ ਉਹ।
ਹੂੰ
अच्छा अच्छा, हाँ, वो भी ठीक है।
ਉਹੀ ਜਿਹੜੀ ਮੈਂ ਕਿਹਾ ਦੀਵਾਰ 'ਤੇ ਲੱਗਦੀ ਜਿਹੜੀ ਚਾਰ।
ਦੀਵਾਰ ਪਰ ਲੱਗਦੀ ਆ, ਉਹਦੇ ਚਾਰੇ ਪਾਸੇ ਆ, ਇੱਕ ਸਾਈਡ ਨਹੀਂ ਹੈਗੀ, ਥੱਲੇ ਵੀ ਆ, ਇੱਧਰ ਵੀ ਆ, ਇੱਧਰ ਵੀ, ਉੱਪਰ ਨੂੰ ਵੀ।
ਹੂੰ ਉਹ ਲਾ ਦੇਣਗੇ ਫਿਰ।
और वो ला लो।
ਉਹ ਠੀਕ ਹੈ।
ਉਹ ਐਂ ਕਰੂੰਗੇ, ਉਹ ਕੋਈ ਚੱਕਰ ਨਹੀਂ, ਆਪਾਂ ਲਾਈਟ ਲਾ ਦੂੰਗੇ।
वो भी ठीक है।
ਜੇ ਇਹਨਾਂ ਨੂੰ ਨਹੀਂ ਵਧੀਆ ਲੱਗਿਆ ਫਿਰ ਦੂਸਰੀ ਲਾ ਦੂੰਗੇ।
हाँ जी। हाँ बस
ਹੂੰ, ਦੂਈ ਵੀ ਲੱਗੇ ਜਾਉਂਗੇ।
ਹਾਂ, ਤਾਰ ਕੱਢ ਦੇ ਸੈਂਟਰ, ਤਾਰ ਸੈਂਟਰ 'ਚ ਕੱਢ ਦੇ ਉਹ।
नहीं लगेगी वापस। हाँ जी।
ਜੇ ਪ੍ਰੋਫਾਈਲ ਲਾਉਣੀ ਆ ਸਾਈਡਾਂ ਤੇ, ਮੈਂ ਸਾਈਡ ਤੇ ਘੁਮਾਉਣੀ ਆ, ਉਹ ਦੇਖ ਲਈ ਬਾਕੀ ਵੀ ਵਿੱਚ ਦੇਣੀ ਆ ਪ੍ਰੋਫਾਈਲ ਦੇ ਉਹ ਦੇਖ ਲਈ।
ਦੇਖ ਲਓ।
ਇਹ ਚਾਰੇ ਪਾਸੇ ਪ੍ਰੋਫਾਈਲ ਘੁਮਾ ਦੀ ਹੈ।
ਮੈਂ ਕਹਿੰਦਾ ਜਿੱਕਣਾ ਐ ਪਰ ਕੱਢਣੀ ਹੈ।
ਹੂੰ, ਚਾਰੇ
ਬਹੁਤ ਲਾਤੇ ਹੋਣੇ।
ਬਸ ਲਾਈਟਾਂ ਹੀ ਲਾਈਟਾਂ
वो तो नीचे लगी है,
ਕਹਿੰਦੇ
ਨਾ ਇਹ ਤਾਂ ਰਹਿਣ ਦੇ।
ਹੈ।
ਬਿਜਲੀ ਵਾਲੇ ਨੂੰ ਮਾੜਾ ਕਹੀ ਜਾਂਦਾ
वो तो नीचे के लिए सही है,
ਹੂੰ, ਪਰ
ਹੈ, ਬਾਅਦ ਚ ਕਹੂੰਗਾ ਬਿਜਲੀ ਵਾਲੇ ਨੇ ਕਮਾਲ ਕਰੀ ਵੀ ਆ।
ਐਂ ਕਹਿੰਦੇ ਨਿਕਣਾ ਉਰੇ ਕੱਢਣੇ ਲਾਈਟਾਂ ਦੋ ਹੀ, ਇਹਦੇ ਬਰਾਬਰ
दो लाइट
ਆ ਤਾਂ ਕੱਢਤੀਆਂ।
ਉੱਪਰ ਕੱਢ ਲੈਂਦੇ ਆ, ਠੀਕ ਨੇ।
दो दो आ जाएगी, एक इधर आ जाएगी दो फुट पे, दो इधर आ जाएगी, चार फुट सेंटर।
अभी ये उठा लिया अभी। कुलचा कहाँ गया? हाँ, कुलचा तुम्हारा खा लेना था, कुल्फी नहीं खाएंगे।
ਗਰਮੀ ਬਹੁਤ ਆ।
ਹੂੰ
ਥੋੜਾ ਕੰਮ ਤਾਂ ਦੀ ਚੌਥੇ ਦਿਨ ਮਾਰ ਦਿੰਦਾ ਗੇੜਾ ਇਹ। ਉਹ ਕੋਈ ਉਹ ਖੜਾ ਲੈਂਦਾ, ਕਦੇ ਉਹ ਖੜਾ ਲੈਂਦਾ।
ਹੂੰ
ਸੋਹਣਾ ਕੁਲਚਾ ਵੇਖਦਾ ਤੇ
ਨਿਕਣਾ ਹੀ ਆਹ ਕੱਢਣੀ ਨੇ ਦੋ ਉਰੇ, ਇੱਕ ਨਹੀਂ ਮੈਂ ਕਹਿੰਦਾ ਉੱਪਰ ਕੱਢ ਲੈਂਦੇ ਦੋ ਇਹਦੇ ਬਰਾਬਰ ਹੀ।
ਤਾਰ ਕੱਢਤੀ ਹੁਣ, ਉਹ ਦੱਸ ਦਿਓ ਇਹਨਾਂ ਨੂੰ ਕਿਆ ਕਰਨਾ।
ਹਾਂ,
ਕਿੱਦਾਂ ਕਿੱਥੇ ਕੱਢਣਾ ਕਿੱਦਾਂ?
ਜਿਕਣਾ ਆਹ ਕੱਢਣੀ ਥੱਲੇ ਦੋ ਬਰਾਬਰ ਇੱਕ ਨੇ, ਇੱਕ ਨੇ ਉੱਪਰ ਬਰਾਬਰ ਕੱਢਣਾ ਹੈ।
ਹਾਂ ਹਾਂ, ਉਹ ਯਾਰ ਗੱਬੇ ਲੱਗ ਜਾਣੀ। ਮੈਂ ਕਿਹਾ ਚਾਰੇ ਪਾਸੇ ਬਹੁਤ ਲਾਈਟਾਂ ਲਾਤੀਆਂ ਹੁਣ, ਬਹੁਤ ਲਾਈਟਾਂ ਰਹਿਣ ਦੇ, ਬਹੁਤ ਲੱਗ ਗਏ।
ਬਰੋ ਠੀਕ ਹੈ ਫਿਰ।
ਉੱਥੇ ਵੀ ਆ ਚਾਰੇ ਪਾਸੇ, ਉੱਪਰ ਵੀ
ਉਹ ਉੱਤੇ ਉੱਤੇ ਆ
ਹੂੰ
ਚਾਰੇ ਪਾਸੇ। ਇਹਦਾ ਉਹ ਬਣ ਜਾਣਾ ਜਿੱਦਾਂ ਲੜੀਆਂ ਲਾਈਆਂ ਤੇ ਘਰ ਪਰ।
ਹੁਣ ਤਾਂ ਅਹ, ਇਹ ਤਾਂ ਹੁਣ ਜਦੋਂ ਪੂਰਾ ਪੇਂਟ ਹੋ ਗਿਆ ਉਦੋਂ ਦੇਖਿਓ ਲਾਈਟ ਵੀ।
ਹਾਂ,
ਹਾਂ,
ਹੂੰ
ਫੇਰ ਲੱਗ ਜਾ, ਉਹ ਤਾਂ ਫਿਰ ਐਂ ਲੱਗਣਾ ਜਿੱਦਾਂ ਘਰ ਚ ਲੜੀਆਂ ਲਾਈਆਂ ਹੁੰਦੀਆਂ।
ਉਹ ਵਿੱਚ ਪ੍ਰੋਗਰਾਮ ਅੱਜ ਹੈ।
ਹੂੰ
ਹਾਂ, ਆ ਦੇਖੀ ਰਾਤ ਨੂੰ ਤਾਂ ਹੈ ਨਹੀਂ, ਰਾਤ ਨੂੰ ਜਦ ਬਾਲੀਆਂ ਇੱਥੇ ਆਹ ਝੁਲਮਲ ਝੁਲਮਲ ਕਰੇ ਚਾਰੇ ਪਾਸੇ ਇਹ।
ਹੈ। ਹੂੰ
ਉਹ ਮੈਂ ਰਾਤ ਏਸੀ ਨਾਲ ਨਿਕਲ ਗਈ,
ਏਸੀ ਉਹ ਰਾਤ ਨੂੰ ਏਸੀ ਬੁਲਾਇਆ, ਫਿਰ ਇਹ ਏਸੀ ਬੰਦ ਹੋ ਗਿਆ ਥੱਲੇ।
ਹੈ
ਰਾਤ ਏਸੀ ਤਾਂ ਨਿਕਲ ਗਈ। ਮੈਂ ਉੱਧਰ ਤੇ ਇੱਧਰ ਨੂੰ ਆਇਆ ਮਾਲਾ ਨੂੰ, ਮੈਂ ਮੈਂ ਤੇ ਇੱਧਰ ਨੂੰ ਆਇਆ ਤਾਂ ਭੈਣੀ ਨੂੰ ਆਇਆ ਤਾ ਮੈਂ ਉਹ ਉੱਥੇ ਦੇਖੇ ਸੜਕ ਪਰ ਤੇ ਰੋਸ਼ਨੀ ਪੈਂਦੀ।
ਹੈ ਹੈ।
ਅੱਛਾ, ਇਹਨਾਂ ਲੱਗਣੀ ਨੂੰ ਲੇਟ ਲੇਟ ਬੰਦ ਫਿਰ ਨਾ
ਹੂੰ
ਹੂੰ ਏਦਾਂ ਬਣਦੀ
ਤੁਹਾਨੂੰ ਪੂਰਾ ਫਰੰਟ ਲੱਗ ਜੂਗਾ, ਕੱਲ ਫਰੰਟ ਲੱਗੂਗਾ।
हाँ जी,
ਅਮਨ ਆਏਗਾ ਨਹੀਂ ਅੱਜ?
अभी गए
ਲੰਘ।
ਅਸਲ ਲੰਘ ਗਿਆ ਉਹ ਤਾਂ ਕੱਚੀ ਹੈ
ਉਹ ਸੈਂਪਲ ਲੈ ਕੇ ਗਏ ਉਹਦਾ ਉੱਪਰ ਵਾਲੀ ਸ਼ੀਟ ਦਾ,
सिंपल।
ਕਿੱਦਾਂ?
ਕਾਲੀ, ਉਹ ਕਾਲੀ ਸ਼ੀਟ ਨਹੀਂ, ਉਹ ਤਾਂ ਸੈਂਪਲ ਲੈ ਕੇ ਗਏ।
ਹਾਂ ਹਾਂ, ਸੈਂਪਲ ਕਿਤੇ ਕਿਸੇ ਲਾਉਣੀ ਕਿਸੇ ਤੇ
ਨਾ ਨਾ, ਆਪਣੇ ਵਾਸਤੇ ਹੋਰ ਲਿਆਉਣੇ ਨੂੰ।
ਨਹੀਂ, ਉਹ ਜਿਹੜੀ ਉਹ ਬਣਾਉਣੇ ਨੂੰ ਫਿਰਦੇ ਆਲੇ ਦੁਆਲੇ।
ਹਾਂਜੀ ਹਾਂਜੀ।
ਅੱਛਾ,
ਮੈਂ ਕਿਹਾ ਚੱਲਿਆ ਤਾਂ ਮੈਂ ਕਿਹਾ, ਇਹ ਕਹਿੰਦਾ ਵੀ ਮੈਂ ਦੇਖਿਆ ਉੱਪਰ ਲੱਗੇ ਲੱਗਣ ਲਾਉਣਾ ਇਹ ਤਾਂ ਤਾਰਾਂ ਜਿਹੀਆਂ ਕੱਢੀਆਂ ਫਿਰ ਇਹਨਾਂ ਦੀਆਂ।
ਤੁਹਾਨੂੰ ਥੱਲੇ ਵਾਲੀ ਦਿਖਾ ਦੀਆਂ ਜਿਹੜੀ ਆਹ ਸਾਈਡ ਆਹ ਸਾਈਡ ਥੱਲੇ ਸਾਰੀਆਂ ਲੱਗ ਗਈਆਂ। ਆਹ ਦਿਖਾਉਂਦਾ ਤੁਹਾਨੂੰ ਮੈਂ ਹੁਣ ਥੱਲੇ ਹੀ ਆ ਕੇ। ਅੱਜ ਤਾਂ ਬਈ ਗਰਮੀ ਨੇ ਬੱਟੇ ਚੜ੍ਹਤੇ, ਇਕਤਾਲੀ ਟੈਂਪਰੇਚਰ ਸੀਗਾ ਅੱਜ ਦਿਨ 'ਚ। ਹਾਂ ਦੇਖੋ ਬਾਈ ਲੱਗਦੀਆਂ ਘੈਂਟ। ਹਲੇ ਜ਼ਿਆਦਾ ਕੱਲ੍ਹ ਨੂੰ ਐ ਪਰ ਲੱਗੂਗੀ ਫੇਰ ਘੈਂਟ ਲੱਗੂਗੀ। ਅੱਜ ਸ਼ਾਇਦ ਉਹ ਪਰ ਲਾ ਦੇਣ, ਫੇਰ ਹੋਰ ਘੈਂਟ ਲੱਗੂਗੀਆਂ। ਉਹ ਪਰ ਲਾਉਂਗੇ ਸ਼ਾਇਦ, ਬਾਕੀ ਦੇਖਦੇ ਕਿੱਥੇ ਲਾਉਂਦੇ ਆ। ਟੈਲ ਵਾਲਾ ਬਾਈ ਸਾਡਾ ਅੱਜ ਆਇਆ ਨਹੀਂ, ਕੱਲ੍ਹ ਨੂੰ ਦੇਖਦੇ ਆ ਆਉਂਦਾ ਕਿ ਨਹੀਂ। ਹੈ ਨਾ ਉਹਦਾ ਉਰੇ ਨਿਬੜ ਕੇ ਉਰੇ ਧਰਤੀ 'ਤੇ ਟਾਇਲ ਲੱਗ ਜਾਵੇ ਫਿਰ ਵਧੀਆ, ਮਿੱਟੀ ਗਰਦ ਅੰਦਰ ਨਹੀਂ ਜਾਊਗੀ। ਹੁਣ ਦੇਖੋ ਮਿੱਟੀ ਮੁੱਟੀ ਕਿੰਨੀ ਅੰਦਰ ਜਾਂਦੀ ਆ। ਆਹ ਰਹਿ ਗਈ ਵਾ ਥੋੜ੍ਹੀ ਰਹਿੰਦੀ ਲਾਉਣੇ ਨੂੰ।
ਆ ਦੇਖੀ ਮੈਂ ਕਿਹਾ
ਅੱਛਾ, ਗੋਲਡਨ ਟੈਂਪਲ ਇਹ ਕਿਸੇ ਨੇ ਗਿਫਟ ਕਰਿਆ ਤਾ ਨਾ ਮੈਂ।
ਇਹ ਗਿਫਟ ਕਰਿਆ ਤਾਂ ਪਟਿਆਲੇ ਤੋਂ।
ਹਾਂਜੀ, ਬਹੁਤ ਸੋਹਣਾ ਲੱਗਦਾ ਇਹ।
ਜਦ ਆਪਾਂ ਰੰਗ ਕਰਦੇ ਤੇ ਖਾਣੀ ਜਦ, ਹਾਂ, ਪਟਿਆਲੇ ਤੋਂ ਰੰਗ ਕਰਦੇ ਤੇ।
ਪਤਾ ਨਹੀਂ। ਹਾਂ, ਉਹ ਦੇਖਿਆ ਮੈਂ ਫਰੰਟ ਸਾਰੇ ਲਾਤੀ ਉਹਨਾਂ ਨੇ।
ਕੀ ਚੀਜ਼ ਲਾਤੀ ਆ?
ਹਾਂ, ਆ ਜਾਓ।
ਆਈ ਮੇਰੇ ਤੇ ਨਹੀਂ ਲੱਗਦੀ ਹੱਥ ਪਰ, ਪਤਾ ਨਹੀਂ ਕੀ ਹੋ ਗਿਆ।
ਅਚਾਰ ਲਾ ਲੈਣਾ ਦਾ। ਆਹ ਲਾਤੀ ਥੱਲੇ ਥੱਲੇ ਇਹਨਾਂ ਨੇ ਸਾਰੀ।
ਹੇਠਾਂ ਲੱਗ ਗਈ, ਕੱਲ ਨੂੰ ਉੱਪਰ ਲੱਗ ਜੂਗੀ ਮੈਨੂੰ ਲੱਗਦੀ।
ਹੂੰ,
ਬਣਾ ਤਾਂ ਦਿੱਤੀ ਉੱਪਰ ਦੀ, ਲੱਗ ਜੂਗੀ ਕੱਲ ਨੂੰ।
ਹਾਂਜੀ, ਸੋਹਣੀ ਲੱਗਦੀ ਲੱਗੀ ਵੀ।
ਹੂੰ, ਸੋਹਣੀ ਲੱਗਦੀ।
ਉੱਥੇ ਲੱਗੇ ਵੀ ਫੇਰ ਪਤਾ ਲੱਗੂਗਾ, ਉਹ ਉੱਪਰ ਲੱਗੇ ਤੇ।
ਹਾਂ, ਲਾਉਂਗੇ ਉੱਥੇ ਵੀ ਸਾਰੇ ਲਾਉਂਗੇ।
ਹੂੰ,
ਆਹ ਕਿਹਨੇ ਲੈ ਕੇ ਰੱਖਿਆ ਏਡਾ ਥੈਲਾ?
ਉਹ ਕੱਲ੍ਹ ਉਹਨਾਂ 'ਚ ਨਿਕਲਿਆ ਕੂੜੇ ਵਾਲਿਆਂ 'ਚੋਂ ਜਿਹੜੇ ਸਿੱਟਣੇ ਤੇ ਕੱਲ੍ਹ ਨੂੰ।
ਕੀ ਜਾਂ ਹਾਏ ਹਾਏ, ਕਿਸੇ ਨੇ ਇੱਥੇ ਰੱਖੇ ਵੇ ਤੇ।
ਹੂੰ, ਉਹ ਥੱਲੇ ਕੂੜਾ ਸਮਝ ਕੇ ਰੱਖਤੇ ਹੋਣੇ।
ਮੈਂ ਤਾਂ ਕੂੜਾ ਸਮਝ ਕੇ ਨਹੀਂ ਰੱਖਿਆ ਵਾ ਤਾਂ ਇਹ ਲੈ ਕੇ ਜਾਣ ਨੂੰ ਰੱਖਿਆ ਵਾ।
ਹਾਂ, ਕਿੱਥੇ
ਕਿਸੇ ਨੇ ਗੈਪ ਕਰਨਾ ਤਾਂ ਹਮ ਇੰਨਾ ਤਾਂ ਸਮਾਨ ਗੈਪ ਹੁੰਦਾ ਹੈ।
ਇਹ? ਉਹਦੇ ਕਿਹੜਾ ਪਤਾ ਲੱਗਦਾ ਕੁਛ। ਆਹ ਟੁੱਟੀ ਵਾਲਾ ਸਮਾਨ ਬੜਾ ਚੋਰੀ ਹੋਇਆ ਬਈ।
ਇਹ ਆਖਿਆ ਕਿਹਨੇ ਨੂੰ ਕਿਸੇ ਨੇ
ਭਰਿੰਡਾ ਛੱਤਾ ਉਹ 'ਚ ਲੱਗਿਆ ਵਾ ਤਾਂ ਇੱਕ ਲੈਟ, ਬਿਜਲੀ ਵਾਲਾ ਬਾਈ ਬਚ ਗਿਆ।
ਬਿਜਲੀ ਵਾਲੇ ਚ ਲੱਗਿਆ ਪਤਾ।
ਹਾਂ, ਉਹ ਜਿੱਥੇ ਲਾਈਟ ਨਹੀਂ ਹੈਗੀ ਆ ਉੱਪਰ, ਉਰੇ ਲੱਗਿਆ ਵਾ ਤਾ ਛੱਤਾ ਇਹ, ਬਚਾਅ ਹੋ ਗਿਆ।
ਹਾਂ, ਅੱਛਾ।
ਉੱਪਰ ਹੀ ਦਿਖਾਉਂਦਾ ਤੁਹਾਨੂੰ ਬਈ। ਹੁਣ ਲੱਗਦੀ, ਹੁਣ ਤਾਂ ਇਹਦੇ ਬਣਾਉਣ ਲੱਗੇ ਵੇ, ਪੀਸ ਕੱਟ ਕੇ ਰੱਖੇ ਵੇ, ਹੁਣ ਇਹ ਬਣਾਉਣ ਲੱਗੇ ਵੇ ਇੱਦਾਂ ਡੱਬੀ ਡੱਬੀਆਂ ਜਿਹੀਆਂ।
ਇਹਨਾਂ ਵੀ ਇਹਦੇ ਨਾਲ ਦੇ ਰੰਗ ਕਰਦੀ ਹੈ ਨਾ।
ਹੂੰ।
ਖੋਲ ਕੇ ਵੱਜੂ।
ਖੋਲ ਕੇ ਭੱਜ ਜਾਣਾ ਹੈਗਾ ਆਹ ਲੱਗੇ ਹੋਏ ਆ।
ਹੂੰ।
ਤੇ ਨਿਕਲਣੀਆਂ ਲਾਈਟਾਂ ਜਿਹੀਆਂ।
ਸੋਹਣਾ ਲੱਗੂਗਾ।
ਹੂੰ।
ਜਾਂ ਫਿਰ ਕਾਲਾ ਰੰਗ ਕਰ ਦੂੰਗੇ।
ਨਹੀਂ, ਆਹੀ ਮੈਚਿੰਗ ਇਹਦੇ ਨਾਲ ਹੀ ਵਧੀਆ ਲੱਗਣਾ।
ਆਹ ਟਾਈਲਾਂ ਵਾਲਾ ਖਰਾਬ ਖਰਾਬ ਕਰ ਗਿਆ।
ਕਿਹੜਾ?
ਆਹ ਨਹੀਂ ਲੱਗਦਾ, ਨਾਲ ਇਹ ਲਾ ਗਿਆ ਥੋੜਾ ਫਰਕ।
ਉਹ ਤਾਂ ਤੂੰ ਹੋ ਜੂਗੀ, ਗ੍ਰੈਂਡ ਵੱਜ ਜੂਗੀ ਉਹ ਤਾਂ।
ਗ੍ਰੈਂਡ ਉਹ ਹਾਂ।
ਥੋੜਾ ਹੋ ਜੂਗਾ, ਕਿਆ ਕਹਿੰਦਾ ਹੁੰਦਾ, ਪੂਰੀ ਰਗੜ ਹੋ ਜੂਗਾ।
ਹਾਂਜੀ
ਬਾਕੀ ਦੇ ਮੂੰਹ ਤੇ ਆਉਣੀ ਵਧੀਆ ਮੂੰਹ ਪਰ ਤੇ ਨਹੀਂ ਕਰ ਲੈਣੀ ਇਹਨਾਂ ਆਪੀ ਸੈਟਿੰਗ ਕਰ ਲੈਣੀ ਤਾਰਾਂ ਦੀਆਂ।
ਹਾਂਜੀ। ਹੂੰ। ਚੱਲ ਲਾ ਤੀਆਂ।
ਹੂੰ, ਮੈਂ ਤਾਰਾਂ ਕਰਤੀਆਂ ਹੁਣ।
ਅੱਜ ਤਾਂ ਨਹੀਂ ਲਾਉਂਦੇ ਕਿ ਲਾ ਦੇਣੀ ਆ?
ਨਾ ਕਰਦੇ ਤਾਂ ਹੀ ਤਾਂ ਮੈਂ ਤਾਰਾਂ ਕੱਢੀਆਂ, ਮੈਂ ਕਹਿੰਦੇ ਲੱਗੇ ਲਾਉਣ ਅਸੀਂ।
ਅੱਛਾ, ਚਲ ਉੱਪਰ ਪਤਾ ਲੱਗ ਜੂ ਲੈ ਕਿਹੀ ਲੱਗਦੀਆਂ ਲੱਗੀਆਂ
ਹੂੰ ਹੂੰ। ਤਾਂ ਹੀ ਤਾਂ ਮੈਂ ਮੈਂ ਬੱਲੇ ਦਾ ਮਾਰ ਕੇ ਕਿੱਥੋਂ ਮੈਂ ਬਾਹਰ ਜਾ ਦੇਖਿਆ ਉੱਪਰ ਲੱਗਣ ਲੱਗੇ, ਮੈਂ ਉਹ ਕੱਢਾ ਪਹਿਲਾਂ ਤਾਰਾਂ।
ਲਾਉਣ। ਹੂੰ ਹੂੰ। ਚਲ ਬਈ ਲੱਗਦੀ ਦਿਖਾਉਂਗੇ ਤੁਹਾਨੂੰ ਉੱਪਰ ਕਿੱਦਾਂ ਲੱਗਦੀ ਹੈ ਅੱਜ।
ਮੈਂ ਫਿਰ ਉਹ ਫਿਰ ਔਖਾ ਹੋ ਜਾਣਾ ਗਾ।
ਤੁਸੀਂ ਆਉਂਗੇ ਤਿੰਨ ਦਿਨ ਤੱਕ?
ਮੈਂ ਆਊਂਗਾ ਮੰਗਲਵਾਰ ਜਾਂ ਬੁੱਧਵਾਰ ਤੱਕ ਆਊਂਗਾ।
ਅੰਦਰਲੀ ਲਾਈਟਾਂ ਲੱਗਦੀ ਦਿਖਾਉਂਗੇ ਫਿਰ ਪਹਿਲੀਆਂ।
ਹਾਂ, ਉਹ ਵੀ ਲਾਈਟਾਂ ਲਾ ਲੈਣੀਆਂ ਕੱਲ੍ਹ ਨੂੰ, ਫਿਰ ਇਹ ਵੀ ਲਾ ਦੇਣੀ ਆ, ਇੱਕ ਦਿਨ 'ਚ ਇਹ ਲਾ ਜਾਣੀ ਆਪਣੀਆਂ ਅੰਦਰ ਲਾ ਜਾਣੀਆਂ।
ਹਾਂ ਹਾਂ, ਉੱਪਰ ਤਾਂ ਜਦ ਤੱਕ ਲਾਇਆ ਤਾਂ ਨਹੀਂ, ਤਿੰਨ ਦਿਨ ਚ ਤਾਂ ਲਾ ਦੇਣੀ ਨੇ ਸਾਰੀਆਂ।
ਹਾਂ, ਇਹ ਵੀ ਲੱਗ ਜੂਗੇ, ਫਿਰ ਅੰਦਰ ਵਾਲੇ ਉਹ ਲਾ ਦੂੰਗੇ ਤੇਰੀਆਂ, ਫਿਰ ਆਹ ਰਹਿ ਜਾਣੀਆਂ ਕੰਧ ਵਾਲੀਆਂ।
ਹਾਂ।
ਇਹ ਫਿਰ ਆਹ ਟਾਇਲ ਜਾਂ ਬਾਹਰ ਵਾਲਾ ਫਰੰਟ ਲੱਗੂਗਾ ਜਦੋਂ ਲਾ ਦੂੰਗੇ।
ਜਾਂ ਟੈਲਾਂ ਟੂਲਾਂ ਲੱਗੇ ਤੋਂ ਬਾਅਦ ਲਾਉਂਗੇ। ਜਦੇ ਲਾ ਦੂੰਗੇ। ਹੂੰ। ਬਾਕੀ ਆ ਸੋਲਰ ਲਾਈਟ ਆਪਣੀ ਠੀਕ ਹੈ ਫਿਰ, ਇਸ ਲਾਈਟ ਆਹੀ ਕਰਤੀ।
ਹੂੰ, ਓਕੇ, ਬਹੁਤ ਚਾਨਣਾ ਪੈ ਰਿਹਾ ਤੇ ਥੋੜ੍ਹੀ ਜਿਹੀ ਉੱਥੇ ਤੱਕ ਚੱਲਣ ਜਾਂਦਾ, ਜੇ ਮਾੜੀ ਜਿਹੀ ਅੰਦਰ ਨੂੰ ਮੋੜਨੀ ਆ ਬਰੰਡੇ ਤੱਕ ਜਾਊਂਗਾ ਚੱਲਣਾ।
ਓਕੇ। ਹੂੰ। ਨਾ ਠੀਕ ਆ, ਅੰਦਰ ਦੂਈ ਲਾਈਟਾਂ ਬਹੁਤ ਹੈ, ਕਿਹੜਾ ਦਿਨ ਆਈ ਪੀ ਐਲ ਕਰਾਉਣਾ ਉਰੇ।
ਚੱਲ ਆਏ ਨਾ।
ਆਪ ਤੁਰਦੇ ਫਿਰਦੇ ਦੇਖਣੇ ਚਾਹੀਦੇ ਆ, ਉਹ ਬਹੁਤ ਹੈ।
ਹੂੰ।
ਲੈ ਟਾਇਰ ਟਿਕਾਣੇ ਲਾਉਣੇ ਆ।
ਹੁਣ ਅੱਜ ਆਏ ਤੇ
ਹੈ ਕੌਣ?
ਕਿੱਥੇ ਤੂੰ ਰੋਪੜ ਗਿਆ ਪਤਾ ਆਏ ਤੇ ਪਤਾ ਨੀ ਕਿੱਥੇ ਦੇ ਬੰਦੇ ਮਿਲਣ ਆਏ ਤੇ ਕਹਿੰਦਾ ਤੁਹਾਡੀ ਵੀਡੀਓ ਦੇਖ ਦੇਖ ਕੇ, ਕਹਿੰਦਾ ਕਿਆ ਕਿਆ ਲਾਉਂਦਾ, ਕਹਿੰਦਾ ਮੈਂ ਉਹੀ ਉਹੀ ਚੀਜ਼ ਲਾਉਂਦਾ।
ਅੱਛਾ ਅੱਛਾ।
ਹੂੰ।
ਬਹੁਤ ਨੇ ਦੇਖਿਆ ਕਿ ਕਿਆ ਕਿਆ ਚੀਜ਼ਾਂ ਲੱਗਦੀਆਂ, ਪਹਿਲਾਂ ਪਤਾ ਲੱਗ ਜਾਂਦਾ ਫਿਰ।
ਹੂੰ। ਓਕੇ, ਇਹ ਤਾਂ ਹੁਣ ਆਹ ਲਾਈਟਾਂ ਵੀ ਆਪਾਂ ਨੂੰ ਲਾਉਣੀਆਂ, ਆਹ ਲਾਈਟਾਂ ਫਿਰ ਫਰਕ ਪਊ ਬਹੁਤ ਪੈਂਦਾ।
ਹੂੰ ਹੂੰ। ਫੇਰ ਦੇਖਿਓ ਜਿਹੜੀਆਂ ਦੂਜੀਆਂ ਲਾਈਟਾਂ ਲੱਗੂਗੀਆਂ ਇੱਥੇ ਫਿਰ ਇਹਨੇ ਲੱਗਣੀ ਤਾਂ।
ਹੂੰ, ਹੁਣ ਪਹਿਲਾਂ ਕਸੀਲਡ ਤੇ, ਹੁਣ ਕਸੀਲਡ ਨਿਕਲ ਜਾਣੀ, ਹੁਣ ਆਪਣੀ ਆਹ ਲੱਗਣੀ ਦੂਜੀਆਂ।
ਉਹ ਦੇਖਿਓ ਹਾਲੇ ਉਹ ਕਾਲੇ ਰੰਗ 'ਚ ਹੈ ਨਾ।
ਹੂੰ। ਹਾਂ, ਕਾਲੇ ਰੰਗ, ਕਾਲਾ ਰੰਗ, ਯੈਲੋ ਲਾਈਟ ਆ।
ਬਸ ਠੀਕ ਆ।
ਹਜੇ ਹਜੇ ਤਾਂ ਆਹ ਪਹਿਲਾਂ ਦੀ ਕੈਂਸਲ ਹੋ ਗਈਆਂ ਜੇ, ਇਹ ਹੋਰ ਲਿਆ, ਇਹ ਹੋਰ ਆਉਣੀਆਂ ਲਾਈਟਾਂ।
ਚੱਲ ਬਾਈ। ਹੂੰ ਇਹ ਇਹ ਦੇਖਾਂਗੇ ਧਰਤੀ ਵਾਲੀ, ਬਾਕੀ ਪਤਾ ਯਾਰ ਬਣੇ ਦੇ ਬਾਅਦ ਪਤਾ ਲੱਗੂਗਾ ਕਿਹੋ ਜਿਹਾ।
ਉਹ ਐਡੀ ਉਹ ਬੜੀ ਲੱਗਣ, ਬੜੀ ਲੈ ਕੇ ਆਉਣੀ।
ਹੂੰ
ਹੁਣ ਟੈਨਸ਼ਨ ਹੋ ਗਈ ਡੈਡੀ ਨੂੰ ਤਾਂ ਉਹ ਲੈ ਆਪਣੇ ਕਿਹੜੇ ਗਨਾ ਕਰਾਇਆ।
ਹੂੰ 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 ਠੀਕ ਹੈ।
ਚੱਲ ਠੀਕ ਹੈ।
ਲੋ ਬਈ, ਜਦ ਹੁਣ ਉੱਪਰ ਲਾਉਂਗੇ ਫੇਰ ਦਿਖਾਉਂਦਾ ਤੁਹਾਨੂੰ ਮੈਂ ਲੱਗਦੀਆਂ ਇਹ। ਤੇ ਲੋ ਬਈ, ਲਾਈਟ ਭੱਜ ਗਈ ਸੀਗੀ, ਫਿਰ ਬੰਦੇ ਘਰ ਨੂੰ ਹੀ ਲੰਘ ਗਏ। ਮੈਂ ਚੱਲ ਅੱਜ ਲਾ ਕੇ ਜਾਉਂਗੇ, ਪਰ ਨਹੀਂ। ਹੁਣ ਬਾਹਰ ਕੱਲੀ ਬੜੀ ਲਾਈਟ, ਦੂਈ ਦੂਈ ਉਹ ਬੰਦ ਕਰ ਦੋ ਦੂਈਆਂ ਲਾਈਟਾਂ।
ਮੈਂ ਕਿਹਾ ਪੱਖਾ ਨਹੀਂ ਚੱਲਿਆ।
ਪੱਖੇ ਸੁੱਚ ਲਾਉਣੀ ਆ ਉਹਨੇ ਹਾਲੇ। ਹੁਣ ਬਾਲੋ ਕੱਲੀ। ਹਾਂ ਹਾਂ, ਲੈ ਵੀ ਦੇਖੋ ਕੱਲੀ ਦਾ ਚੱਲਣਾ ਕਿੰਨਾ ਇਹਦਾ। ਹੁਣ ਬਾਹਰੋਂ ਸਾਰੀਆਂ, ਲੈ ਵੀ ਸਾਰੀਆਂ ਲਾਈਟਾਂ ਵਾਲ ਕੇ ਦਿਖਾਉਂਦਾ। ਇਹਦਾ ਚੱਲਣਾ ਕੁਝ ਜ਼ਿਆਦਾ ਹੈ, ਕਿਉਂਕਿ ਜਿਹੜੀ ਆਹ ਲਾਈਟ ਲੱਗੀ ਹੈ ਇਹ ਮਹਿੰਗੀ ਲਾਈ ਥੋੜੀ ਜਿਹੀ। ਹਾਂ, ਦੂਰ ਤੋਂ ਚੱਲਣਾ ਦੇਖਦੇ ਇਹਦਾ ਕਿੰਨਾ
ਬਹੁਤ ਹੈ ਇਹਦਾ ਤਾਂ ਨਹੀਂ।
ਬਹੁਤ। ਕੱਲੀ ਉਹਦਾ ਹੀ ਕਿੰਨਾ ਹੈ। ਉੱਪਰ ਵਾਲੀ ਦੇਖੀਏ ਬਾਲ ਕੇ, ਉੱਪਰ ਵਾਲੀ ਥੱਲੇ ਤੇ ਹੀ ਬਲਦੀ ਆ। ਹਾਂ, ਜਿਹੜੀ ਜੀਭ ਐਰੋ ਜਿਹੇ ਬਣੇ ਵੇ ਉਹ ਦੇਖੋ। ਹਾਂ, ਹੋਰੇ ਬਲ ਪਈ। ਹਾਂ, ਗਬਲੀਆਂ ਬਲ ਪਈਆਂ। ਜੇ ਪਰ ਉੱਪਰ ਜਾਣਾ ਹੋਵੇ ਥੱਲੇ
ਅੱਛਾ, ਪੱਖਾ ਮੈਂ ਲਾ ਲਾ ਕੇ ਦੇਖੀ ਗਈ।
ਨਹੀਂ, ਪੱਖਾ ਨਹੀਂ ਚੱਲਦਾ।
ਅੱਛਾ, ਆ ਪੀਣੇ ਵਾਲੀ ਬਾਲਟੀ।
ਲੈ ਮੈਂ ਬਾਲ ਕੇ ਆਵਾਂ ਸਾਰੀਆਂ, ਦੇਖੇ ਕਿ ਲੈਂਦੀ ਬਲਦੀਆਂ। ਆ ਫੜਿਓ। ਇਹ ਠੀਕ ਆ ਵੀ ਉਹ ਲੰਘੇ ਹੋਈ ਲਾਈਟ ਹੀ ਭੱਜ ਗਈ ਹੈ ਨਾ।
ਬਹੁਤ ਵਧੀਆ। ਹਾਂ, ਲਾਈਟ ਤਾਂ ਹੈਗੀ ਆ।
ਪਹਿਲਾਂ ਭੱਜ ਗਈ ਤੀ ਉਹ ਲਾਈਟ।
ਜਿਹੜਾ ਭਾਈ ਦਿਖਾਉਣੇ ਨੂੰ ਖੜਾ ਤਾਂ ਫਿਰ ਖੜੇ ਹੀ ਨਟੇ ਗਿਆ।
ਕਿਹੜਾ?
ਜਿਹੜਾ ਖੜਾ ਤਾਂ ਦਿਖਾਉਣੇ ਨੂੰ ਸਮਾਨ।
ਉਹ ਤਾਂ ਉਹ ਚੀਜ਼ ਦਿਖਾਉਂਦਾ ਤਾ, ਕਹਿੰਦਾ ਸਿੰਪਲ ਲੈ ਕੇ ਚੱਲਿਆ ਮੈਂ, ਕਹਿੰਦਾ ਤੁਹਾਨੂੰ ਚਾਹੀਦਾ ਤਾਂ ਨਹੀਂ।
ਅੱਛਾ।
ਮੈਂ ਕਿਹਾ ਨਹੀਂ।
ਆਹੋ, ਫੇਰ ਕੀ ਕਰੂਗਾ?
ਹੂੰ, ਕਿਆ?
ਦ- ਆਪਾਂ ਨੂੰ ਦਿਖਾਊਗਾ?
ਹਾਂ, ਲੈ ਕੇ ਆਉਂਗਾ ਬਣਾ ਕੇ, ਫਿਰ ਦਿਖਾਊਂਗਾ ਤੁਹਾਨੂੰ, ਉਰੇ ਲੱਗੇ ਵੀ ਦਿਖਾਊਂਗੇ।
ਅੱਛਾ। ਅੱਛਾ।
ਤੇ ਲੋ ਵੀ ਹੁਣ ਆਪਾਂ ਕਰਦੇ ਵੀਡੀਓ ਬੰਦ ਤੇ ਮਿਲਦੇ ਕੱਲ੍ਹ ਨੂੰ। ਕੱਲ੍ਹ ਨੂੰ ਸ਼ਾਇਦ ਸਾਰੀ ਲਾ ਦੇਣ ਮੂਹਰੇ ਵਾਲੀ, ਫਿਰ ਡਿਜ਼ਾਈਨ ਦਾ ਪਤਾ ਲੱਗੂਗਾ। ਤੇ ਕਰਦੇ ਵੀਡੀਓ ਬੰਦ ਤੇ ਮਿਲਦੇ ਅਗਲੇ ਬਲੌਗ 'ਚ। Okay, bye bye. ਹੁਣ ਆਪਾਂ ਡੇਲੀ ਬਲੌਗ ਪਾਇਆ ਕਰਾਂਗੇ ਘਰ ਦਾ ਵੀ। ਹੁਣ ਮੈਂ ਵਿਹਲਾ ਹੀ ਆ, ਪਰ ਥੋੜ੍ਹੇ ਵਿੱਚ ਨੂੰ ਮਿਸ ਹੋਣਗੇ ਮੇਰੇ ਪੇਪਰ ਵੀ ਦੋ ਕੁ, ਪੇਪਰ ਦੇ ਕੇ ਫਿਰ ਆਪਾਂ ਵਿਹਲੇ ਆ, ਫਿਰ ਦਿਖਾਵਾਂਗੇ ਆਪਣਾ ਘਰ ਦਾ ਕੰਮ ਸਾਰਾ। ਤੇ ਮਿਲਾਂਗੇ ਅਗਲੇ ਬਲੌਗ 'ਚ। Okay, bye bye.